ਦੀਲੀ ਤਮਾਕੇ ਦੋਬਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਹਾਈਲਰਟ ਤੇ ਚੱਲ ਰਹੀ ਹੈ ਜਿਸ ਨੂੰ ਲੈ ਕੇ ਏ ਡੀ ਜੀ ਪੀ ਅਰਪੀ ਸ਼ੁਕਲਾ ਵੱਲੋਂ ਖਰੜਾ ਇਲਾਕੇ ਵਿੱਚ ਸਰਚ ਮਿਆਨ ਚਲਾਇਆ ਗਿਆ ਜਿਸ ਵਿੱਚ ਭਾਰੀ ਮਾਤਰਜ ਪੰਜਾਬਪੁਰ ਦੇ ਨੌਜਵਾਨ ਤੇ ਸੀਨੀਅਰ ਅਧਿਕਾਰੀ ਮੌਜੂਦ ਸਨ ਆ ਤੁਹਾਨੂੰ ਦਿਖਾਣੇ ਆ ਮੌਕੇ ਦੀਆਂ ਤਸਵੀਰਾਂ ਕੀ ਕਹ ਰਹੇ ਨੇ ਡੀਜੀਪੀ ਅਰਤੀ ਸ਼ੁਕਲਾ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਇੱਕ ਮਾਰਚ ਤੋਂ ਸ਼ੁਰੂ ਕੀਤਾ ਗਿਆ ਹੈ ਜਿਹੜਾ ਕਿ ਇੱਕ ਬੜਾ ਜਿਹਹਾਦ ਹੈ ਡਰੱਗਸ ਦੇ ਖਿਲਾਫ ਉਸੇ ਸਿਲਸਿਲੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ 1200 ਥਾਵਾਂ ਤੇ ਇਕੱਠੇ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਹੈਗੀ ਜਿੱਥੇ ਡਰੱਗਸ ਵਿਕਦੇ ਆ ਜਾਂ ਨਸ਼ੇ ਲੋਕ ਕਰਦੇ ਆ ਸੋ so, 1200 ਥਾਵਾਂ ਤੇ ਸਾਰੇ ਪੰਜਾਬ ਦੇ ਵਿੱਚ ਇਹ ਕੈਸੋ ਆਪਰੇਸ਼ਨ ਚਲਾਇਆ ਗਿਆ ਔਰ ਹੁਣ ਵੀ ਬਹੁਤ ਸਾਰੀ ਥਾਵਾਂ ਤੇ ਚੱਲ ਰਿਹਾ ਹੈ ਹੁਣ ਤੱਕ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਹੁਣ ਤੱਕ 19 ਪਰਚੇ ਦਰਜ ਹੋ ਚੁੱਕੇ ਆ ਲੋਕ ਫੜੇ ਗਏ ਆ ਰਿਕਵਰੀ ਹੋਈ ਹੈ ਔਰ ਇਹ ਜਿਹੜਾ ਸਾਡਾ ਇੱਕ ਮੂਹਮ ਹੈ ਕਿ ਜਿਹੜੀ ਵੱਡੀ ਮੱਛੀਆਂ ਹੈ ਇਹਨਾਂ ਨੂੰ ਫੜਿਆ ਜਾਵੇ ਜਿਹੜੇ ਬਿਗ ਫਿਸ਼ਸ ਹੈ ਇਹਨਾਂ ਨੂੰ ਫੜਿਆ ਜਾਵੇ ਤਾਂ ਕਿ ਜਿਹੜੀ ਸਪਲਾਈ ਲਾਈਨ ਹੈ ਇਸ ਨੂੰ ਕੱਟ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਵੀਰ ਜਿਹੜੇ ਬੱਚੇ ਅ ਡਰੱਗਸ ਦੇ ਵਿੱਚ ਪੈ ਗਏ ਹੈ ਉਹਨਾਂ ਨੂੰ ਅ ਅਸੀਂ ਪ੍ਰੋਤਸਾਹਿਤ ਕਰੀਏ ਕਿ ਉਹ ਨਸ਼ਾ ਤਿਆਗ ਕੇ ਮੇਨਸਟ੍ਰੀਮ ਦੇ ਵਿੱਚ ਆਣ ਸੋ ਇਹ ਨਸ਼ਾ ਵਿਰੁੱਧ ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ ਹੈ ਉਸੇ ਦੇ ਵਿੱਚ ਉਸੇ ਸਿਲਸਿਲੇ 'ਚ ਅੱਜ ਇਹ ਕੈਸੋ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਗਿਆ ਜਿਸ ਦੇ ਵਿੱਚ ਸਾਰੇ ਸੀਨੀਅਰ ਆਫਿਸਰਸ ਨੇ ਆਪ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਰ ਬੰਗੇ ਵੀ ਕੱਲ ਗੋਲੀਬਾਰੀ ਫਲੋਜਿਸਟਿਕਾਂ ਕੈਂਗਵਾਰ ਹੋਈ ਹੈ ਤੇ ਇਸ ਦੇ ਨਾਲ ਨਾਲ ਅੰਮ੍ਰਿਤਸਰ ਵੀ ਅੱਜ ਫਾਇਰਿੰਗ ਦੀ ਘਟਨਾ ਕਰਨ ਸਾਹਮਣੇ ਆਏ ਨੇ ਲੱਗਦਾ ਕੋਈ ਚੀਜ਼ ਕੋਈ ਆਇਡੈਂਟੀਫਾਈ ਜੋ ਬਿਰਤਕਾਰਿਕ ਫਾਮਲੀ ਚੱਲਦੀ ਹੈ ਜਿਹੜਾ ਕੱਲ ਬੰਗੇ ਹੋਇਆ ਇਹ ਆਪਸੀ ਦੁਸ਼ਮਣੀ ਦਾ ਨਤੀਜਾ ਸੀਗਾ ਦੋ ਗਰੁੱਪਸ ਦੇ ਵਿੱਚ ਅ ਤਸਲ ਚੱਲ ਰਹੀ ਸੀ ਔਰ ਕੱਲ ਵਿਵਾਦ ਹੋਇਆ ਉਸ ਦੇ ਬਾਅਦ ਇਹ ਗੋਲੀਬਾਰੀ ਹੋਈ ਜਿਹੜੇ ਅਕਿਊਜ਼ਡ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਹਨ ਬਹੁਤ ਛੇਤੀ ਉਹ ਸਾਡੀ ਗ੍ਰਿਪ ਦੇ ਵਿੱਚ ਅੰਮ੍ਰਿਤਸਰ ਵੀ ਸਰ ਅੱਜ ਤੱਕ ਸਰ ਫਾਇਰਿੰਗ ਹੋਇਆ ਉਸ ਦੇ ਬਾਰੇ ਉਹ ਵੀ ਉਹ ਵੀ ਹੁਣ ਤੱਕ ਜਿਹੜਾ ਇਨਵੈਸਟੀਗੇਸ਼ਨ ਜਾਰੀ ਹੈ ਬਟ ਉਹ ਵੀ ਸਾਨੂੰ ਇਹ ਹੀ ਹੈ ਕਿ ਆਪਸ ਦੇ ਵਿੱਚ ਤਕਰਾਰ ਹੋਣ ਦੇ ਬਾਅਦ ਇਹ ਫਾਇਰਿੰਗ ਹੋਈ ਸਰ ਵਕਫਾ ਥਾਵਾਂ ਤੇ ਆਪਰੇਸ਼ਨ ਜਾਰੀ ਹੈ ਕੋਈ ਰਿਕਵਰੀ ਦਾ ਸੁਨੇਹਾ ਹੈ ਕਿ ਵੱਡੀ ਰਿਕਵਰੀ ਇਸ ਦੇ ਵਿੱਚ ਮਿਲ ਪਾਈ ਹੋਵੇ ਕਿਉਂਕਿ ਅਜੇ ਚੁਕੇ ਚੁਕੇ ਆਪਰੇਸ਼ਨ ਚੱਲ ਰਿਹਾ ਹੈ ਸੋ ਸ਼ਾਮ ਤੱਕ ਅਸੀਂ ਜਿਹੜਾ ਸਾਡੇ ਕੋਲ ਟੈਬੂਲੇਟ ਹੋਏਗਾ ਅਸੀਂ ਮੀਡੀਆ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ ਹੋਂ ਤੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 19 ਪਰਚੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਹੋ ਚੁੱਕੇ ਹਨ। ਹਾਂ, ਤਕਰੀਬਨ 1200 ਜਗ੍ਹਾ ਤੇ ਸਾਰੇ ਪੰਜਾਬ ਦੇ ਵਿੱਚ ਰੇਡਸ ਕੀਤੇ ਗਏ। ਇਹ ਕੋਈ ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ, ਲਗਭਗ 24000 ਦੇ ਕਰੀਬ ਪਰਚੇ ਹੋਂ ਤੱਕ ਦਰਜ ਅਸੀਂ ਕੀਤੇ ਆ। 36000 ਦੇ ਕਰੀਬ ਜਿਹੜੇ ਡਰੱਗ ਪੈਡਲਰਸ ਔਰ ਡਰੱਗ ਸਮੱਗਲਰਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ অর ਓਟ ਸੈਂਟਰਸ ਦੇ ਵਿੱਚ ਲੈ ਕੇ ਗਏ ਜਾਂ ਉਹਨਾਂ ਨੂੰ ਦਾਖਲ ਕਰਾਇਆ ਨਾਲ ਦੀ ਨਾਲ ਸਾਡਾ ਮੇਨ ਫੋਕਸ ਵੱਡੀ ਫਿਸ਼ਸ ਦੇ ਉੱਤੇ ਹੈ ਜਿਹੜੇ ਵੱਡੇ ਸਮਗਲਰਸ ਹੈ ਉਹਨਾਂ ਤੇ ਸਾਡਾ ਮੇਨ ਫੋਕਸ ਹੈ ਉਹਨਾਂ ਦੀ ਪ੍ਰੋਪਰਟੀਆਂ ਫੋਰਫੀਟ ਕੀਤੀਆਂ ਉਹਨਾਂ ਦੇ ਫਾਈਨੈਂਸ਼ੀਅਲ ट्रांजैक्शन ਟ੍ਰੇਸ ਕਰਦੇ ਹੁਆ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਕਨੈਕਟ ਕਰਦੇ ਹੋયા ਉਹਨਾਂ ਸਾਰਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ ਸਰ ਕੁਝ ਪਤਾ ਲੱਗਿਆ ਇਹਨਾਂ ਨਸ਼ਾ ਪੰਜਾਬ ਦੇ ਵਿੱਚ ਆ ਰਿਹਾ ਕਿੱਥੋਂ ਆ ਰਿਹਾ ਇਹਨਾਂ ਸਾਰਾ ਇੰਨੀ ਕਦਾ ਸਪਲਾਈ ਕਿੱਥੋਂ ਹੋ ਰਹੀ ਹੈ ਨਹੀਂ ਨਸ਼ਾ ਦੇਖੋ ਪੰਜਾਬ ਬੀਗਿੰਗ ਅ ਬਾਰਡਰ ਸਟੇਟ ਬਹੁਤ ਸਾਰੀ ਸਾਡੀ ਆਪਣੀ ਪ੍ਰੋਬਲਮਸ ਹੈਗੀਆਂ ਇੱਕ ਐਨੀਮੀ ਕੰਟਰੀ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ ਔਰ ਬਹੁਤ ਸਾਰੀ ਡਰਗ ਸਾਡੀ ਵਿਦੇਸ਼ ਤੋਂ ਆਂਦੀ ਹੈ ਕੁਝ ਸਾਡੇ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ ਕਿਉਂਕਿ ਜਿੱਥੇ ਮਾਰਕੀਟ ਹੁੰਦੀ ਹੈ ਉੱਥੇ ਡਰਗਸ ਆਂਦੇ ਸੋ ਅਸੀਂ ਡੇਡੀਕੇਟਿਡਲੀ ਡੇਲੀ ਬੇਸਿਸ ਤੇ ਇਹਨੂੰ ਮੋਨੀਟਰਿੰਗ ਕਰਕੇ ਇਸ ਡਰੱਗਸ ਦਾ ਬਹੁਤ ਇਹਦਾ ਅਸੀਂ ਘਟੋ ਕੇ ਆਏ ਆ ਔਰ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆ ਜਿਹੜੀ ਸਾਡੀ ਹੈਲਪਲਾਈਨ ਹੈ ਉਸ ਦੇ ਵਿੱਚ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੁੰਦੀਆਂ ਨੇ ਔਰ ਉਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਸਰ ਲੋਕ ਕਹਿੰਦੇ ਨੇ ਕਿ ਅਸੀਂ ਜਿਹੜੀ ਗੁੱਟ ਅਰੇਂਜਮੈਂਟ ਸੀਗੀ ਸਰ ਜਿਹੜੀ ਗੁੱਟ ਅਰੇਂਜਮੈਂਟ ਸੀਗੀ ਆਪਣੀ ਵਧੀਆ ਸਭ ਜੀ ਬਿਲਕੁਲ ਆਫਟਰ ਡੈਲੀ ਬਲਾਸਟ ਸਾਡੇ ਸਟੇਟ ਦੇ ਵਿੱਚ ਵੀ ਰੈਡ ਅਲਰਟ ਜਾਰੀ ਕੀਤਾ ਹੈ ਇੰਟੈਂਸਿਵ ਚੈਕਿੰਗ ਗੱਡੀਆਂ ਦੀ ਚੱਲ ਰਹੀ ਹੈ ਜਿਹੜੇ ਸਾਡੇ ਲੋਕਾਂ ਜਿੱਥੇ ਲੋਕਾਂ ਦਾ ਕੱਟ ਜ਼ਿਆਦਾ ਹੁੰਦਾ ਹੈ ਉੱਥੇ ਸ਼ਕਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਔਰ ਆਪਰੇਸ਼ਨਸ ਪਲਾਨ ਕੀਤੇ ਹੈ ਜੋ ਸਾਡੇ ਚੱਲ ਰਹੇ ਹੈ ਇਸ ਦੇ ਨਾਲ ਨਾਲ ਜਿਹੜੇ ਸਾਡੇ ਬਾਰਡਰ ਖੇਤਰ ਹਨ ਉਹਨਾਂ ਦੇ ਵਿੱਚ ਵੀ ਚੌਕਸੀ ਵਧਾਈ ਗਈ ਹੈ ਸਰ ਕੇ ਦੇ ਗੁਪਤ ਜੇ ਸੂਚਨਾਵਾਂ ਪੁਲਿਸ ਨੂੰ ਮਿਲਦੀਆਂ ਨੇ ਤਾਂ ਉਹ ਸੂਚਨਾਵਾਂ ਗੁਪਤ ਹੀ ਰਹਿੰਦੀਆਂ ਉਸ ਮੰਗਲਣਾ ਕੋਲ ਪਹੁੰਚ ਜਾਂਦੀਆਂ ਨੇ ਇੱਕ ਮਾਮਲਾ ਬਡਰੂਖਾਂ ਦੇ ਪਿੰਡ ਤੋਂ ਸਾਹਮਣੇ ਆਇਆ ਕਰਮ ਸਿੰਘ ਦਾ ਕਿ ਉਹਨਾਂ ਨੂੰ ਹਸਬੰਡ ਵਾਈਫ ਨੂੰ ਮਾਰਨ ਪੈ ਗਏ ਨੇ 100 ਤੋਂ 150 ਬੰਦਾ ਤੇ ਉਹ ਕਹਿੰਦੇ ਵੀ ਸਾਡੂ ਸਾਡੇ ਤੇ ਹੀ ਇਲਜ਼ਾਮ ਲੱਗੇ ਨੇ ਕਿ ਤੁਸੀਂ ਜੀ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਤੱਕ ਪਹੁੰਚਾਉਂਦੇ ਹੋ ਦੇਖੋ ਇੱਕ ਕੋਈ ਆਈਸੋਲੇਟਡ ਇਨਸੀਡੈਂਟ ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹਾਂਗਾ ਕਿਉਂਕਿ ਮੇਰੇ ਕੋਲ ਜਾਣਕਾਰੀ ਨਹੀਂ ਹੈ ਬਟ ਮੈਂ ਇਹ ਦੱਸਣਾ ਚਾਹਾਂਗਾ ਤੁਹਾਨੂੰ ਕਿ ਸਾਡੀ ਜਿਹੜੀ ਹੈਲਪਲਾਈਨ ਹੈ ਪੁਲਿਸ ਜਿਹੜੀ ਡਰੱਗਸ ਦੀ ਹੈਲਪਲਾਈਨ ਹੈ ਉਸ ਦੇ ਵਿੱਚ ਰੋਜ਼ ਸੈਕਡੇ ਫੋਨ ਕਾਲਸ ਆndੀਆਂ ਨੇ ਜਿਸ ਨੂੰ ਅਸੀਂ ਵੈਰੀਫਾਈ ਕਰਕੇ ਉਸ ਦੇ ਉੱਤੇ ਐਕਸ਼ਨ ਵੀ ਲੈਂਦੇ ਆਂ ਔਰ ਬਹੁਤ ਸਾਰੇ ਪਰਚੇ ਹਜ਼ਾਰਾਂ ਦੀ ਸੰਖਿਆ ਦੇ ਪਰਚੇ ਲੋਕਾਂ ਦੀ ਇਨਫੋਰਮੇਸ਼ਨ ਤੇ ਦਰਜ ਹੋਇਆ ਸੋ ਲੋਕ ਬਹੁਤ ਸਾਡੇ ਨਾਲ ਸਹਿਯੋਗ ਕਰ ਰਹੇ ਆਂ ਬਿਨਾ ਲੋਕਾਂ ਦੇ ਸਹਿਯੋਗ ਦੇ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਸੰਭਵ ਨਹੀਂ ਹੈ ਸੋ ਵੀ ਆਰ ਗੈਟਿੰਗ ਲੋਟ ਆਫ ਪਬਲਿਕ ਸੋ ਨਾਲ ਐਸਐਸਪੀ ਮੋਹਾਲੀ ਪੀਐਸਪੀ ਖਰੜ ਤੇ ਹੋਰ ਉੱਚ ਅਧਿਕਾਰੀ ਨਾਲ ਸੰਨ ਖਰੜ ਤੋਂ ਮੈਂ ਹਰੀਸ਼ ਵਟੜਾ